ਥੋੜੀ ਦੇਰ ਦੇ ਵਿੱਚ ਸੈਸ਼ਨ ਸ਼ੁਰੂ ਹੋਣ ਜਾ ਰਿਹਾ ਹੈ। ਇਸ ਤੋਂ ਪਹਿਲਾਂ ਹੀ ਦੱਸ ਦਈਏ ਕਿ ਲਗਾਤਾਰ ਵਿਰੋਧੀ ਧਿਰ ਨੇ ਤਿਆਰੀ ਖਿੱਚ ਲਈ ਹੈ ਤੇ ਉੱਥੇ ਹੀ ਅੱਜ ਕਈ ਮੁੱਦਿਆਂ ਦੇ ਉੱਤੇ ਚਰਚਾ ਹੋਵੇਗੀ। ਪ੍ਰਤਾਪ ਬਾਜਵਾ ਦਾ ਬਿਆਨ ਸਾਹਮਣੇ ਆ ਰਿਹਾ ਹੈ, ਜਿਸ ਨੂੰ ਲੈ ਕੇ ਉਹਨਾਂ ਨੇ ਕਿਹਾ ਹੈ ਕਿ ਅੱਜ ਬਾਰਾਂ ਕਰੋੜ ਤੱਕ ਦਾ ਜਿਹੜਾ ਕਿ ਹਿਸਾਬ ਮੰਗਿਆ ਜਾਵੇਗਾ ਤੇ ਉੱਥੇ ਹੀ ਪੰਜਾਬ ਸਰਕਾਰ ਤੋਂ ਕੱਲੀ ਕੱਲੀ ਜਿਹੜੀ ਕਿ ਕੱਲੇ ਕੱਲੇ ਮੁੱਦੇ ਦੇ ਉੱਤੇ ਜਿਹੜਾ ਕਿ ਹਿਸਾਬ ਲਿਆ ਜਾਵੇਗਾ। ਹੋਰ ਕੀ ਕੁਝ ਕਹਿਣਾ ਪ੍ਰਤਾਪ ਬਾਜਵਾ ਦਾ, ਆਓ ਤੁਹਾਨੂੰ ਸੁਣਾਉਂਦੇ ਹਾਂ।
ਅੱਜ ਜਿਹੜਾ ਇਹ ਸਪੈਸ਼ਲ ਸੈਸ਼ਨ ਇਹਨਾਂ ਨੇ, ਮਾਨ ਸਾਹਿਬ ਦੀ ਸਰਕਾਰ ਨੇ ਕਾਲ ਕੀਤਾ, ਮੈਂ ਪੰਜਾਬ ਦੇ ਲੋਕਾਂ ਨੂੰ ਰਿਮਾਈਂਡ ਕਰਨਾ ਚਾਹਨਾ ਕਿ ਵਿਧਾਨ ਸਭਾ ਜਿਹੜੀ ਹੈ, ਇਹ ਹਾਊਸ ਆਫ ਡੈਮੋਕ੍ਰੇਸੀ। ਇਹ ਲੋਕਾਂ ਦੀਆਂ ਜਿੰਨੀਆਂ ਆਕਾਂਖਸ਼ਾਵਾਂ ਹੁੰਦੀਆਂ ਨੇ, ਲੋਕਾਂ ਦੀਆਂ ਜਿੰਨੀਆਂ ਪ੍ਰੋਬਲਮਸ ਹੈ, ਉਹਨਾਂ ਨੂੰ ਹਾਊਸ ਦੇ ਵਿੱਚੋਂ ਉਹਨਾਂ ਦਾ ਹੱਲ ਲੱਭਣ ਵਾਸਤੇ ਇਹ ਵਿਧਾਨ ਸਭਾ ਬਣੀ। ਇਹ ਡੈਮੋਕ੍ਰੇਸੀ ਦਾ ਟੈਂਪਲ ਇਹਨੂੰ ਕਿਹਾ। ਅੱਜ ਹਰ ਵਰਗ ਪੰਜਾਬ ਦੇ ਵਿੱਚ, ਕੋਈ ਵੀ ਤੁਸੀਂ ਭਾਵੇਂ ਸਰਕਾਰੀ ਮੁਲਾਜ਼ਮ ਦੀ ਕਰ ਲਓ, ਭਾਵੇਂ ਪੈਨਸ਼ਨਰਸ ਦੀ ਗੱਲ ਕਰ ਲਓ, ਭਾਵੇਂ ਅੱਜ ਕਿਸਾਨਾਂ ਦੀ ਗੱਲ ਕਰੀਏ ਜਿਹੜੇ ਹੜ੍ਹਾਂ ਨਾਲ ਪੀੜਤ ਨੇ, ਖੇਤ ਮਜ਼ਦੂਰ ਦੀ ਕਰੀਏ, ਭਾਵੇਂ ਕਿਸੇ ਫੈਕਟਰੀ ਵਾਲੇ ਇੰਡਸਟਰੀਲਿਸਟ ਦੀ ਕਰੀਏ, ਦੁਕਾਨਦਾਰ ਦੀ ਕਰੀਏ, ਹਰ ਬੰਦਾ ਕੰਪਲੀਟਲੀ ਦੁਖੀ। ਆ ਜਿਹੜਾ ਹੁਣ ਅੱਜ ਇਹਦੇ ਤੇ ਡਿਸਕਸ਼ਨ ਹੋਣੀ, ਜਿਹੜੀ ਪੰਜਾਬ ਦੇ ਵਿੱਚ ਫਲੱਡਸ ਆਏ, ਇਹ ਸਾਡਾ ਮੰਨਣਾ ਹੈ, ਮੇਰਾ ਵੀ ਮੰਨਣਾ ਹੈ, ਮੇਰੀ ਪਾਰਟੀ ਦਾ ਵੀ ਮੰਨਣਾ ਹੈ ਤੇ ਪੰਜਾਬ ਦੇ ਲੋਕਾਂ ਦਾ ਵੀ ਮੰਨਣਾ ਹੈ ਕਿ ਨੈਚੁਰਲ ਕਲੈਮਿਟੀ ਕੁਝ ਹੱਦ ਤੱਕ ਅੱਸੀ ਫੀਸਦੀ ਮੈਨ ਮੇਡ। ਜਦੋਂ ਸਰਕਾਰ ਨੂੰ ਜਾਗ ਕੇ ਰਹਿਣਾ ਚਾਹੀਦਾ ਸੀ, ਸੁੱਤੇ ਰਹੇ। ਚੀਫ ਮਿਨਿਸਟਰ ਸਾਹਿਬ ਨੇ ਫਲੱਡਸ ਦੇ ਉੱਤੇ ਜਿਹੜੀ ਮੀਟਿੰਗ ਕੀਤੀ, ਇਹ ਛੇ ਜੂਨ ਨੂੰ ਕੀਤੀ ਤੇ ਚੌਵੀ ਜੂਨ ਨੂੰ ਇੱਥੇ ਬਰਸਾਤਾਂ ਸ਼ੁਰੂ ਹੋ ਗਈਆਂ। ਜਿਹੜਾ ਹਿੰਦੁਸਤਾਨ ਦਾ ਮੈਟਰੋਲੋਜੀਕਲ ਆਫਿਸ ਹੈ, ਇੱਥੇ ਤਿੰਨ ਦਫ਼ਤਰ ਵੱਡੇ ਫਲੱਡਸ ਨਾਲ ਤਾਅਲੁਕ ਰੱਖਦੇ ਨੇ। ਇੱਕ ਇੱਕ ਹੁੰਦਾ ਮੈਟਰੋਲੋਜੀਕਲ ਆਫਿਸ, ਜਿਹੜਾ ਦੱਸਦਾ ਹੈ ਕਿ ਕਿਹੜੇ ਮਹੀਨੇ 'ਚ ਕਿੰਨੀ ਬਰਸਾਤ ਆ। ਉਹਨਾਂ ਨੇ ਮਈ ਦੇ ਮਹੀਨੇ ਵਿੱਚ ਹੀ ਇਹ ਦੱਸ ਦਿੱਤਾ ਸੀ ਕਿ ਪੰਜਾਬ ਦੇ ਵਿੱਚ ਐਤਕੀ ਬੜੀ ਐਕਸੈਸ ਬਰਸਾਤ ਜਿਹੜੀ ਹੈ ਜੂਨ, ਜੁਲਾਈ ਤੇ ਬਾਅਦ ਚ ਆਈ। ਅਗਲਾ ਡਿਪਾਰਟਮੈਂਟ ਹੈ ਸੈਂਟਰ ਦਾ ਵਰਕਸ ਕਮਿਸ਼ਨ, ਵਾਟਰ ਕਮਿਸ਼ਨ। ਜਿਸ ਤਰ੍ਹਾਂ ਸੂਬੇ ਦਾ ਇਰੀਗੇਸ਼ਨ ਮਹਿਕਮਾ ਹੁੰਦਾ, ਹੁਣ ਸੈਂਟਰ ਦੇ ਇਰੀਗੇਸ਼ਨ ਮਹਿਕਮੇ ਨੂੰ ਉਹ ਸੈਂਟਰ ਵਾਟਰ ਕਮਿਸ਼ਨ ਕਹਿੰਦੇ। ਉਹਨਾਂ ਦਾ ਕੰਟਰੋਲ ਹੈ ਡੈਮਾਂ ਦੇ ਉੱਤੇ, ਜਿਸ ਤਰ੍ਹਾਂ ਭਾਖੜਾ ਹੈ, ਬਿਆਸ ਦਾ ਕੰਟਰੋਲ ਉਹਨਾਂ ਉੱਤੇ। ਫਿਰ ਤੀਸਰਾ ਹੈ ਸਾਡੇ ਸੂਬੇ ਦੀ ਸਰਕਾਰ ਜਿਹੜੀ, ਜੇ ਟਾਈਮ ਸਿਰ ਸੂਬੇ ਦੀ ਸਰਕਾਰ ਐਕਟਿਵ ਰਹਿੰਦੀ ਪੈਸਿਆਂ ਦਾ ਪ੍ਰਬੰਧ ਵੀ ਇਹਨਾਂ ਕੋਲ ਹੋਇਆ ਸੀ। ਹੁਣ ਇਹ ਗੱਲ ਇਹ ਵੀ ਸਾਹਮਣੇ ਆ ਚੁੱਕੀ ਕਿ ਪਿਛਲੇ ਦੋ ਹਜ਼ਾਰ ਦਸ ਤੋਂ ਲਗਾਤਾਰ ਸੈਂਟਰ ਦਾ ਜਿਹੜਾ ਫੰਡ ਹੈ, ਜਿਹਦਾ ਨੈਚੁਰਲ ਕਲੈਮਿਟੀ ਵਾਸਤੇ ਇਸਤੇਮਾਲ ਕੀਤਾ ਜਾਂਦਾ, ਹਰ ਸਾਲ ਉਹਦੇ ਪੈਸੇ ਆਉਂਦੇ ਨੇ, ਉਹ ਪਚੱਤਰ ਪੱਚੀ ਦੀ ਰੇਸ਼ੋ ਵਿੱਚ ਵੰਡੇ ਜਾਂਦੇ। ਪਚੱਤਰ ਫੀਸਦੀ ਸੈਂਟਰ ਪੈਸੇ ਘੱਲਦਾ, ਪੱਚੀ ਪਰਸੈਂਟ ਸੂਬੇ ਨੇ ਪਾਏ। ਤੇ ਇਕੱਤੀ ਮਾਰਚ ਦੋ ਹਜ਼ਾਰ ਤੇਈ, ਜਦੋਂ ਇਹ ਸਰਕਾਰ ਨੂੰ ਇੱਕ ਸਾਲ ਤੋਂ ਵੱਧ ਹੋ ਚੁੱਕਿਆ ਸੀ ਮਾਨ ਸਾਹਿਬ ਦੀ ਸਰਕਾਰ ਨੂੰ, ਇਹਨਾਂ ਕੋਲ ਨੌ ਹਜ਼ਾਰ ਇਕਤਾਲੀ ਕਰੋੜ ਰੁਪਏ ਇਹਨਾਂ ਦੇ ਅਕਾਊਂਟ ਵਿੱਚ ਪੰਜਾਬ ਦੇ। ਅੱਜ ਅਸੀਂ ਇਹਨਾਂ ਨੂੰ ਪੁੱਛਣਾ ਚਾਹਾਂਗੇ ਕਿ ਜਿਹੜਾ ਤੁਹਾਡਾ ਪੱਚੀ ਪਰਸੈਂਟ ਉਹ ਤੁਸੀਂ ਪਾਇਆ ਕਿ ਨਹੀਂ? ਜੇ ਪੱਚੀ ਪਰਸੈਂਟ ਐਡ ਆਨ ਕਰ ਲਓ ਤਾਂ ਫਿਰ ਉਹ ਗਿਆਰਾਂ ਬਾਰਾਂ ਹਜ਼ਾਰ ਕਰੋੜ ਹੀ ਬਣਦਾ। ਪ੍ਰਾਈਮ ਮਿਨਿਸਟਰ ਕੋਲੋਂ ਉਮੀਦ ਰੱਖੀ, ਪ੍ਰਾਈਮ ਮਿਨਿਸਟਰ ਵੀ ਉਮੀਦ ਤੇ ਪੂਰੇ ਨਹੀਂ ਉਤਰੇ। ਸੋਲਾਂ ਸੌ ਕਰੋੜ ਦਿੱਤਾ, ਵੀਹ ਹਜ਼ਾਰ ਕਰੋੜ ਦਾ ਘਾਟਾ ਵਿਖਾਇਆ ਸੀ, ਸੌਰੀ ਨੁਕਸਾਨ ਵਿਖਾਇਆ। ਵੀਹ ਹਜ਼ਾਰ ਚੋਂ ਸੋਲਾਂ ਸੌ ਕਰੋੜ ਦਾ ਮਤਲਬ ਹੋਇਆ ਅੱਠ ਪਰਸੈਂਟ ਪ੍ਰਾਈਮ ਮਿਨਿਸਟਰ ਦੇ ਕੇ ਗਏ। ਹੁਣ ਤੁਸੀਂ ਵੇਖੋ ਪੰਜਾਬ ਨੂੰ ਤੇ ਪੰਜਾਬ ਦੀ ਕਿਸਾਨੀ ਨੂੰ ਤੇ ਪੰਜਾਬ ਦੇ ਗਰੀਬ ਲੋਕਾਂ ਨੂੰ ਇੱਕ ਫੁੱਟਬਾਲ ਬਣਾ ਲਿਆ ਮੋਦੀ ਸਾਹਿਬ ਨੇ ਤੇ ਮਾਨ ਸਾਹਿਬ। ਮੋਦੀ ਸਾਹਿਬ ਕਹਿੰਦੇ ਬਾਰਾਂ ਹਜ਼ਾਰ ਕਰੋੜ ਪਿਆ, ਇਹ ਕਹਿੰਦੇ ਮੇਰੇ ਕੋਲ ਪੰਦਰਾਂ ਸੌ ਕਰੋੜ ਆਇਆ। ਹੁਣ ਮੈਂ ਇੱਥੇ ਉਹ ਤੇ ਚਲੋ ਅੰਦਰ ਹਿਸਾਬ ਕਰਾਂਗੇ, ਡਿਟੇਲਡ ਗੱਲ ਕਰਾਂਗੇ। ਮੇਰਾ ਇਹ ਮੰਨਣਾ ਹੈ ਕਿ ਮਾਨ ਸਾਹਿਬ ਇਰੀਗੇਸ਼ਨ ਮਿਨਿਸਟਰ ਤੇ ਸੈਕਟਰੀ ਇਰੀਗੇਸ਼ਨ ਪਰਸਨਲੀ ਜ਼ਿੰਮੇਵਾਰ। ਜੇ ਚੰਗੀ ਤਰ੍ਹਾਂ ਡੈਮਜ਼ ਨੂੰ ਜਦੋਂ ਪਤਾ ਸੀ ਕਿ ਪਾਣੀ ਦਾ ਲੈਵਲ ਬਿਲਕੁਲ ਡੇਂਜਰ ਲੈਵਲ ਤੱਕ ਹੈ, ਜੇ ਆਹਿਸਤਾ ਆਹਿਸਤਾ ਕਰਕੇ ਥੋੜਾ ਥੋੜਾ ਪਾਣੀ ਛੱਡਦੇ ਰਹਿੰਦੇ ਤੇ ਇੰਨਾ ਨੁਕਸਾਨ ਨਹੀਂ ਸੀ। ਬਟ ਇਹ ਪਤਾ ਨਹੀਂ ਕ੍ਰਿਸ਼ਨ ਕੁਮਾਰ ਜੀ ਦਾ ਕੀ ਪ੍ਰੋਗਰਾਮ ਸੀ, ਇਹ ਏਜੰਡਾ ਤੇ ਕ੍ਰਿਸ਼ਨ ਕੁਮਾਰ ਜੀ ਜਾਣਨ। ਇੱਕੋ ਦਮ ਫਲੈਸ਼ ਫਲੱਡਸ ਜਿਹੜੇ ਆਏ ਨੇ, ਇੱਕੋ ਦਮ ਜਦੋਂ ਇਹਨਾਂ ਨੇ ਦਰਵਾਜ਼ੇ ਚੁੱਕੇ ਨੇ ਡੈਮ ਦੇ, ਉਹਦੇ ਨਾਲ ਇਹ ਭਾਰੀ ਨੁਕਸਾਨ ਸਾਡੇ ਸਾਰੇ ਪੰਜਾਬ ਨੂੰ ਹੋਇਆ, ਐਂਡ ਵਿਸ਼ੇਸ਼ ਤੌਰ ਜਿਹੜਾ ਗੁਰਦਾਸਪੁਰ, ਅੰਮ੍ਰਿਤਸਰ ਤੇ।